ਹੋ ਇਸ ਵਾਰੀ ਤਾਂ ਪੱਕਾ ਕੀਲਾ ਗੱਡ ਕੇ ਆਵਾਂਗੇ, ਜੋ ਪਹਿਲਾਂ ਕਸਰਾਂ ਛੱਡੀਆਂ ਕਸਰਾਂ ਕੱਢ ਕੇ ਆਵਾਂਗੇ। ਆਓ ਪੱਟ ਪੱਟ ਦੇਣੇ ਸੁੱਟ ਜੋ ਬੈਰੀ ਗੇਟ ਤੂੰ ਲਾ ਲਏ ਨੇ, ਜੱਟਾਂ ਨੇ ਫੇਰ ਟਰੈਕਟਰ ਦਿੱਲੀਏ ਤੇਰੇ ਵੱਲ ਨੂੰ ਪਾ ਲਏ ਨੇ, ਜੱਟਾਂ ਨੇ ਫੇਰ ਟਰੈਕਟਰ ਦਿੱਲੀਏ ਤੇਰੇ ਵੱਲ ਨੂੰ ਪਾ ਲਏ ਨੇ। ਸਿੰਗਰਾਂ ਨੂੰ ਐ ਹੁੰਦਾ ਪਰਚੇ ਦਾ ਬਹੁਤ ਖਤਰਾ ਹੁੰਦਾ, ਸਭ ਤੋਂ ਪਹਿਲੀ ਗੱਲ ਇਹ ਹੈ ਪਰਚਾ, ਈਡੀ ਦੀਆਂ ਰੇਡਾਂ ਜਾਂ ਕੁਝ। ਪੰਜਾਬ 'ਚ ਜੰਮੇ ਆ, ਪੰਜਾਬ ਦਾ ਕਿਸਾਨਾਂ ਦੇ ਪੁੱਤ ਹੈ ਸਾਰੇ, ਲਗਭਗ ਸਾਰੇ ਸਿੰਗਰ ਕਿਸਾਨਾਂ ਦੇ ਪੁੱਤ ਹੈ। ਇਸ ਮੰਨ ਲਓ ਇਸ ਚੀਜ਼ ਤੋਂ ਉੱਪਰ ਕੁਝ ਨਹੀਂ ਹੈ ਹੋਰ ਵੀ, ਤੇ ਮੈਨੂੰ ਲੱਗਦਾ ਠੋਕ ਕੇ ਸਾਰਿਆਂ ਨੂੰ ਪੁੱਜਣਾ ਚਾਹੀਦਾ। ਆਪਣੀ ਫਸਲਾਂ ਕਰਕੇ, ਆਪਣੀਆਂ ਜ਼ਮੀਰਾਂ ਕਰਕੇ ਖੜਾ ਹੈ ਨਾ, ਆਪਣੇ ਪੰਜਾਬ ਕਰਕੇ ਹੈ ਨਾ।
ਹਾਂਜੀ।
ਤੇ ਇਹ ਗੱਲ ਗਲਤ ਹੈ ਕਿ ਉੱਧਰੋਂ ਆਹ ਚੀਜ਼ਾਂ ਚੱਲਦੀਆਂ ਨੇ, ਗੋਲੇ ਚੱਲਦੇ ਨੇ, ਹੈ ਨਾ। ਤੁਹਾਡੇ ਆਪਣੇ ਆਹੀ ਕੀ ਕਰ ਲੈਣਾ ਉੱਥੇ ਯਾਰ, ਅਸੀਂ ਸਿਰਫ ਆਪਣੇ ਆਪਣੇ ਹੱਕ ਮੰਗਣ ਜਾਣਾ ਬਸ। ਆਓ ਸਿਰ ਤੇ ਬੰਨ੍ਹ ਕੇ ਕਫਨ ਝੰਡੇ ਕੇਸਰੀ ਲਾ ਲਏ ਨੇ, ਜੱਟਾਂ ਨੇ ਫੇਰ ਟਰੈਕਟਰ ਦਿੱਲੀਏ ਤੇਰੇ ਵੱਲ ਨੂੰ ਪਾ ਲਏ ਨੇ।
ਸ਼ੰਭੂ ਧਰਨੇ ਦੇ ਵਿੱਚ ਨੌਜਵਾਨ ਸੁੱਖ ਸੁਹਾੜਾ ਪਹੁੰਚਿਆ ਤੇ ਉਹਦੇ ਤੋਂ ਸੁਣਦੇ ਹਾਂ ਕੁਝ ਧਰਨੇ ਪ੍ਰਤੀ ਉਹਨਾਂ ਨੇ ਕੁਝ ਵਿਚਾਰ ਪੇਸ਼ ਕਰਨੇ ਨੇ, ਆਓ ਤੁਹਾਨੂੰ ਸੁਣਾਉਂਦੇ ਹਾਂ।
ਸਤਿ ਸ਼੍ਰੀ ਅਕਾਲ ਵੀਰੇ। ਸਤਿ ਸ਼੍ਰੀ ਅਕਾਲ ਜੀ। ਤੇ ਗਾਣਾ ਵੀਰੇ ਆਪਾਂ ਹਰੇਕ ਬੰਦਾ ਆਪਣੇ ਹਿਸਾਬ ਨਾਲ ਸੇਵਾ ਕਰਦਾ ਹੈ ਨਾ, ਤੇ ਪਰਮਾਤਮਾ ਨੇ ਸਾਨੂੰ ਗਲ ਦਿੱਤਾ ਹੈ ਗਾਉਣ ਲਈ, ਤੇ ਉਸ ਹਿਸਾਬ ਨਾਲ ਆਪਾਂ ਇੱਕ ਦੋ ਲਾਈਨਾਂ ਲਿਖੀਆਂ ਸੀ ਕਿ ਚਲੋ ਕਿਸਾਨ ਮੋਰਚੇ 'ਤੇ ਹੋ ਜੇ ਕੀ ਹਾਲਾਤ ਨੇ, ਹੈ ਨਾ। ਤੇ ਉਹ 'ਤੇ ਤੁਹਾਨੂੰ ਮੈਂ ਇੱਕ ਦੋ ਲਾਈਨਾਂ ਸੁਣਾਉਣਾ। ਹੋ ਇਸ ਵਾਰੀ ਤਾਂ ਪੱਕਾ ਕੀਲਾ ਗੱਡ ਕੇ ਆਵਾਂਗੇ, ਜੋ ਪਹਿਲਾਂ ਕਸਰਾਂ ਛੱਡੀਆਂ ਕਸਰਾਂ ਕੱਢ ਕੇ ਆਵਾਂਗੇ। ਆਓ ਪੱਟ ਪੱਟ ਦੇਣੇ ਸੁੱਟ ਜੋ ਬੈਰੀ ਗੇਟ ਤੂੰ ਲਾ ਲਏ ਨੇ, ਜੱਟਾਂ ਨੇ ਫੇਰ ਟਰੈਕਟਰ ਦਿੱਲੀਏ ਤੇਰੇ ਵੱਲ ਨੂੰ ਪਾ ਲਏ ਨੇ, ਜੱਟਾਂ ਨੇ ਫੇਰ ਟਰੈਕਟਰ ਦਿੱਲੀਏ ਤੇਰੇ ਵੱਲ ਨੂੰ ਪਾ ਲਏ ਨੇ। ਤੂੰ ਪੁੱਤ ਮਾਵਾਂ ਦੇ ਮਾਰੇ ਲੇਖਾ ਦੇਣਾ ਹੀ ਪੈਣਾ, ਜਦੋਂ ਸਾਡੇ ਵੱਲ ਤੋਂ ਚੱਲੀਆਂ ਫੇਰ ਤੂੰ ਅੱਤਵਾਦੀ ਕਹਿਣਾ। ਆਓ ਬਾਰਡਰਾਂ ਉੱਤੇ ਅੰਤਾਂ ਦਾ ਤੂੰ ਅਸਲਾ ਰੱਖ ਲਿਆ ਏ, ਆਓ ਜਿਵੇਂ ਪੰਜਾਬ ਨੇ ਦਿੱਲੀਏ ਨੀ ਤੇਰੀ ਭੈਣ ਨੂੰ ਚੱਕ ਲਿਆ ਏ, ਆਓ ਜਿਵੇਂ ਪੰਜਾਬ ਨੇ ਦਿੱਲੀਏ ਨੀ ਤੇਰੀ ਭੈਣ ਨੂੰ ਚੱਕ ਲਿਆ ਏ। ਹੋ ਜੇ ਆਈ ਤੇ ਆ ਗਏ ਤਾਂ ਤੇਰੇ ਤਖਤੇ ਕੰਬਣਗੇ, ਯੋਧਿਆਂ ਦੀ ਧਰਤੀ ਐ ਇੱਥੇ ਯੋਧੇ ਹੀ ਜੰਮਣਗੇ। ਓ ਸਾਡੇ ਅੱਸੀ ਅੱਸੀ ਸਾਲ ਵਾਲੇ ਵੀ ਹਿੱਕਾਂ ਤਣਦੇ ਨੇ, ਜੁਰਤਾਂ ਵਾਲੇ ਹੱਕਾਂ ਦੀਆਂ ਲੜਾਈਆਂ ਲੜਦੇ ਨੇ। ਆਓ ਸਿਰ ਤੇ ਬੰਨ੍ਹ ਕੇ ਕਫਨ ਝੰਡੇ ਕੇਸਰੀ ਲਾ ਲਏ ਨੇ, ਜੱਟਾਂ ਨੇ ਫੇਰ ਟਰੈਕਟਰ ਦਿੱਲੀਏ ਤੇਰੇ ਵੱਲ ਨੂੰ ਪਾ ਲਏ ਨੇ, ਜੱਟਾਂ ਨੇ ਫੇਰ ਟਰੈਕਟਰ ਦਿੱਲੀਏ ਤੇਰੇ ਵੱਲ ਨੂੰ ਪਾ ਲਏ ਨੇ। Thank you ਵੀਰੇ।
ਤੇ ਹੁਣ ਨੌਜਵਾਨਾਂ ਨੂੰ ਕੀ ਸੁਨੇਹਾ ਦਵੋਗੇ ਤੁਸੀਂ?
ਨੌਜਵਾਨਾਂ ਨੂੰ ਵੀਰੇ ਇਹੀ ਸੁਨੇਹਾ ਏ, ਜਿੰਨਾ ਜ਼ਿਆਦਾ ਹੋ ਸਕੇ ਹੈ ਨਾ, ਹੋਰ ਕੰਮਾਂ ਤੋਂ ਵਿਹਲ ਲੈ ਕੇ ਜਿੰਨਾ ਜ਼ਿਆਦਾ ਹੋ ਸਕੇ ਠੋਕ ਕੇ ਧਰਨੇ 'ਤੇ ਪੁੱਜੋ। ਆ ਸਾਡੇ ਆ ਦੇਖੋ ਇੱਧਰ ਵੀਰੇ, ਭਾਵੇਂ ਕੈਮਰਾ ਹੀ ਘੁਮਾ ਦਿਓ, ਦੇਖੋ ਸਾਰੇ ਬਜ਼ੁਰਗ ਖੜ੍ਹੇ, ਸਾਰੇ ਅੱਸੀ ਅੱਸੀ, ਮੈਨੂੰ ਲੱਗਦਾ ਅੱਸੀ ਸੱਤਰ ਸਾਰੇ ਦੇਖੋ ਖੜ੍ਹੇ ਨੇ। ਅਤੇ ਮੈਨੂੰ ਲੱਗਦਾ ਸਾਰੇ ਨੌਜਵਾਨਾਂ ਨੂੰ ਹੱਥ ਜੋੜ ਕੇ ਇਹੀ ਬੇਨਤੀ ਹੈ ਕਿ ਸਾਰੇ ਧਰਨੇ 'ਤੇ ਜ਼ਰੂਰ ਪੁੱਜੋ ਜੀ। ਜਿੰਨੀ ਜ਼ਿਆਦਾ ਸੇਵਾ ਹੋ ਸਕੇ ਉਨੀ ਜ਼ਿਆਦਾ ਕਰੋ। ਇਹਨਾਂ ਦੀ ਕਹਿਣੇ 'ਚ ਜਿਵੇਂ ਆਦੇਸ਼ ਇਹਨਾਂ ਦੇ ਹੁੰਦੇ ਉਸ ਹਿਸਾਬ ਨਾਲ ਚੱਲੋ, ਹੈ ਨਾ, ਅਤੇ ਵਾਹਿਗੁਰੂ ਮਿਹਰ ਕਰੂਗਾ। ਆਪਾਂ ਜਿਵੇਂ ਪਹਿਲਾਂ ਫਤਿਹ ਕਰਿਆ ਸੀ ਉਵੇਂ ਫਿਰ ਫਤਿਹ ਕਰਾਂਗੇ ਵੀਰੇ।
ਜਿਹੜੇ ਆਪਣੇ ਪੰਜਾਬੀ ਕਲਾਕਾਰ ਨੇ ਜਾਂ ਸਿੰਗਰ ਨੇ, ਉਹ ਇਸ ਵਾਰ ਧਰਨੇ ਦੇ ਉੱਤੇ ਦਿਖਾਈ ਨਹੀਂ ਦੇ ਰਹੇ, ਉਹਨਾਂ ਨੂੰ ਕੋਈ ਸੁਨੇਹਾ?
ਇਸ ਵਾਰ ਵੀਰੇ ਇਹੀ ਸੁਨੇਹਾ ਏ, ਥੋੜ੍ਹਾ ਜਿਹਾ ਸਿੰਗਰਾਂ ਨੂੰ ਐਂ ਹੁੰਦਾ ਪਰਚੇ ਦਾ ਬਹੁਤ ਖਤਰਾ ਹੁੰਦਾ, ਸਭ ਤੋਂ ਪਹਿਲੀ ਗੱਲ ਇਹ ਹੈ ਪਰਚਾ, ਈ ਡੀ ਦੀਆਂ ਰੇਡਾਂ ਜਾਂ ਕੁਛ ਉੱਪਰੋਂ ਬਾਹਲਾ ਪ੍ਰੈਸ਼ਰ ਹੁੰਦਾ।
ਹੂੰ ਹੂੰ ਹਾਂਜੀ
ਪਰ ਹੱਥ ਬੰਨ੍ਹ ਕੇ ਇਹੀ ਬੇਨਤੀ ਹੈ ਕਿ ਪੰਜਾਬ 'ਚ ਜੰਮੇ ਆ, ਪੰਜਾਬ ਦਾ ਕਿਸਾਨਾਂ ਦੇ ਪੁੱਤ ਹੈ ਸਾਰੇ, ਲਗਭਗ ਸਾਰੇ ਸਿੰਗਰ ਕਿਸਾਨਾਂ ਦੇ ਪੁੱਤ ਹੈ।
ਹੂੰ
ਇਸ ਮੰਨ ਲਓ ਇਸ ਚੀਜ਼ ਤੋਂ ਉੱਪਰ ਕੁਛ ਨਹੀਂ ਹੈ ਹੋਰ ਵੀ।
ਹੂੰ।
ਅਤੇ ਮੈਨੂੰ ਲੱਗਦਾ ਠੋਕ ਕੇ ਸਾਰਿਆਂ ਨੂੰ ਪੁੱਜਣਾ ਚਾਹੀਦਾ ਹੈ ਨਾ, ਗਾਣੇ ਕਰਨੇ ਚਾਹੀਦੇ ਹੋਰ, ਤਾਂ ਕਿ ਨੌਜਵਾਨ ਬਹੁਤ ਬਹੁਤ ਲੱਗੇ ਹੁੰਦੇ ਸਿੰਗਰਾਂ ਪਿੱਛੇ ਹੈ ਨਾ, ਅਤੇ ਹੋਰ ਸਾਰੇ ਜਾਗਰੂਕ ਹੁੰਦੇ ਅਤੇ ਸਾਰਿਆਂ ਨੂੰ ਜ਼ਰੂਰ ਪੁੱਜਣਾ ਚਾਹੀਦਾ, ਇਹੀ ਬੇਨਤੀ ਹੈ ਸਾਰਿਆਂ ਨੂੰ। ਅਤੇ
ਤੇ ਹੁਣ ਜਿਹੜਾ ਛੇ ਮਾਰਚ ਨੂੰ ਆਪਾਂ ਪੈਦਲ ਮਾਰਚ ਕਰਨਾ, ਤੇ ਮਤਲਬ ਆਪਣੇ ਜਿਹੜੇ ਆਗੂ ਨੇ ਉਹਨਾਂ ਦਾ ਸੁਨੇਹਾ ਵੀ ਨੌਜਵਾਨਾਂ ਨੇ ਅੱਗੇ ਪਹੁੰਚਣਾ, ਉਹਦੇ ਬਾਰੇ ਕੀ?
ਉਹਦੇ ਬਾਰੇ ਵੀਰੇ ਇਹੀ ਹੈ ਕਿ ਜਿਵੇਂ ਆਗੂ ਸਾਡੇ ਆਗੂ ਸਾਹਿਬਾਨ ਕਹਿੰਦੇ ਨੇ, ਕਿਉਂਕਿ ਨੌਜਵਾਨ ਥੋੜ੍ਹੇ
ਜੋਸ਼ੀਲੇ।
ਬਹੁਤ ਤੱਤੇ ਹੁੰਦੇ ਦਿਮਾਗ ਤੋਂ, ਅਤੇ ਉਹ ਕਈ ਵਾਰੀ ਕੋਈ ਗਲਤ ਕਦਮ ਚੱਕ ਲੈਂਦੇ ਜਾਂ ਕਈ ਵਾਰੀ ਕੋਈ ਅੱਗੋਂ ਉਹ ਕਰਦੇ ਨੇ, ਉਹਦਾ ਉਹਨਾਂ ਦਾ ਮਤਲਬ ਹੁੰਦਾ ਪ੍ਰੋਟੈਸਟ ਨੂੰ ਖਰਾਬ ਕਰਨਾ, ਵੀ ਛੇੜਨਾ ਕੁਛ, ਆਪਾਂ ਇੱਦਾਂ ਦੀ ਹਰਕਤ ਕਰੀਏ ਜਿਹਦੇ ਨਾਲ ਖਰਾਬ ਹੋਵੇ, ਜਿਹਨਾਂ ਨੂੰ ਆਪਾਂ ਗਲਤ ਰੀਪ੍ਰਜੈਂਟ ਕਰੀਏ।
ਹੂੰ ਹੂੰ।
ਸੋ ਸਾਰਿਆਂ ਨੂੰ ਇਹੀ ਬੇਨਤੀ ਹੈ ਉਹਨਾਂ ਦੀ ਅਗਵਾਈ 'ਚ ਰਹਿ ਕੇ ਅਗਵਾਈ 'ਚ ਰਹਿ ਕੇ ਸਾਰੇ ਅੱਗੇ ਜਾਣ, ਅਤੇ ਬਾਕੀ ਜਿਵੇਂ ਜਿਵੇਂ ਵਾਹਿਗੁਰੂ ਦਾ ਹੁਕਮ ਹੈ ਉਵੇਂ ਉਵੇਂ ਆਪੇ ਵਧੀਆ ਹੀ ਹੋਊਗਾ, ਆਪਾਂ ਜਿੱਤਾਂਗੇ ਜ਼ਰੂਰ।
ਹੁਣ ਹੁਣ ਤਾਂ ਨਹੀਂ ਕੋਈ ਹਮਲਾ ਹੋਇਆ? ਜਿਹੜੇ ਪਹਿਲਾਂ ਹਮਲੇ ਨੌਜਵਾਨਾਂ ਦੇ ਹੁੰਦੇ ਰਹੇ ਨੇ, ਬਜ਼ੁਰਗਾਂ ਦੇ ਹੋ ਰਹੇ ਸੀ, ਤੇ ਹੁਣ ਕੋਈ ਕਾਰਵਾਈ ਹੋਈ ਆ ਉੱਧਰੋਂ?
ਵੀਰੇ ਹੁਣ ਤਾਂ ਪਿੱਛੇ ਜੇ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਹੈ ਨਾ, ਇੱਕ ਮੁੰਡਾ ਮਾਰਤਾ ਵਿਚਾਰਾ, ਦੋ ਦੋ ਤਿੰਨ ਭੈਣਾਂ ਦਾ ਇਕੱਲਾ ਹੀ ਪੁੱਤ ਸੀ ਉਹ, ਹੈ ਨਾ।
ਹੂੰ ਹਾਂਜੀ ਹੂੰ
ਜਦੋਂ ਫਿਰ ਇੱਧਰੋਂ ਜੇ ਕੋਈ ਮਾਰੂਗਾ ਫਿਰ ਇਹ ਅੱਤਵਾਦੀ ਕਹਿੰਦੇ ਨੇ। ਹੁਣ ਮੈਨੂੰ ਇੱਕ ਗੱਲ ਦੱਸੋ, ਉੱਥੇ ਉਹ ਕੋਈ ਫਾਇਰ ਕਰਨਾ ਬਣਦਾ ਥੋੜ੍ਹੀ ਸੀ ਯਾਰ, ਹੈ ਨਾ ਕੋਈ ਯਾਰ।
ਹੂੰ ਹੂੰ
ਮੈਨੂੰ ਇੱਕ ਗੱਲ ਸਮਝ ਨਹੀਂ ਆਉਂਦੀ, ਇੱਕ ਤਾਂ ਇਹ ਐਡੇ ਐਡੇ ਬਾਰਡਰ ਬਣਾਏ ਹੋਏ ਨਹੀਂ, ਐਡੇ ਐਡੇ ਬਾਰਡਰ ਬਣਾਏ ਹੋਏ ਪਾਕਿਸਤਾਨ, ਹਲੇ ਉਹ ਬਾਰਡਰ ਘੱਟ ਨੇ ਜਿੰਨੀਆਂ ਤਾਰਾਂ ਇਹ ਨਹੀਂ ਲਾਈਆਂ ਹੋਈਆਂ, ਹੈ ਨਾ।
ਹੂੰ ਹੂੰ
ਇਹ ਬਹੁਤ ਜ਼ਿਆਦਾ ਗਲਤ ਗੱਲ ਹੈ ਬਾਈ। ਫਿਰ ਜਦੋਂ ਹਰੇਕ ਬੰਦਾ ਆਪਣੀ ਕੋਈ ਬਿਨਾਂ ਗੱਲ ਤੋਂ ਤਾਂ ਕੋਈ ਨਹੀਂ ਖੜਾ ਉੱਥੇ, ਹੈ ਨਾ, ਆਪਣੀ ਫਸਲਾਂ ਕਰਕੇ, ਆਪਣੀਆਂ ਜ਼ਮੀਰਾਂ ਕਰਕੇ ਖੜਾ ਹੈ, ਹੈ ਨਾ, ਆਪਣੇ ਪੰਜਾਬ ਕਰਕੇ, ਹੈ ਨਾ।
ਹੂੰ ਹੂੰ ਹਾਂਜੀ
ਅਤੇ ਇਹ ਗੱਲ ਗਲਤ ਹੈ ਕਿ ਉੱਧਰੋਂ ਆਹ ਚੀਜ਼ਾਂ ਚੱਲਦੀਆਂ ਨੇ, ਗੋਲੇ ਚੱਲਦੇ ਨੇ, ਹੈ ਨਾ। ਤੁਹਾਡੇ ਆਪਣੇ ਅਸੀਂ ਕੀ ਕਰ ਲੈਣਾ ਉੱਥੇ ਯਾਰ, ਅਸੀਂ ਸਿਰਫ ਆਪਣੇ ਆਪਣੇ ਹੱਕ ਮੰਗਣ ਜਾਣਾ ਬਸ, ਅਸੀਂ ਕਿਹੜਾ ਉੱਥੇ ਕੀ ਕਰਾਂਗੇ ਯਾਰ। ਸਾਡੇ ਕੋਲ ਜੇ ਕੋਈ ਵੈਪਨ ਹੈ ਤਾਂ ਤਲਾਸ਼ੀ ਲੈ ਕੇ ਭੇਜ ਦਿਓ ਭਾਵੇਂ, ਹੈ ਨਾ।
ਹੂੰ
ਫਿਰ ਇਹ ਗੱਲ ਗਲਤ ਹੋ ਜਾਂਦੀ, ਫਿਰ ਉਹ ਰਿਪਰੈਜ਼ੈਂਟ ਗਲਤ ਕਰਦੇ ਜੇ ਇੱਧਰੋਂ ਕੋਈ ਕਾਰਵਾਈ ਹੋ ਜੇ। ਹੁਣ ਉੱਧਰੋਂ ਕਾਰਵਾਈ ਹੋਈ, ਕੱਲਾ ਪੁੱਤ ਮਰ ਗਿਆ ਭੈਣਾਂ ਦਾ ਉਹ, ਫਿਰ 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 ਕੀ ਰਿਪਰੈਜ਼ੈਂਟ ਕਰਿਆ ਉਹਨੇ? ਇਹ ਚੀਜ਼ਾਂ ਬਹੁਤ ਮੈਟਰ ਕਰਦੀਆਂ। ਸਾਰਿਆਂ ਨੂੰ ਜਾਗਰੂਕ ਹੋਣ ਦੀ ਬਹੁਤ ਲੋੜ ਹੈ, ਸਾਰੇ ਨੌਜਵਾਨਾਂ ਨੂੰ ਜਾਗਰੂਕ ਹੋਣ ਦੀ ਬਹੁਤ ਲੋੜ ਹੈ ਵੀ ਇਹ ਚੀਜ਼ਾਂ ਪਰ ਗੌਰ ਕਰੀਏ ਆਪਾਂ, ਕਿੱਥੇ ਕੀ ਹੁੰਦਾ ਹੈ ਨਾ, ਇਹ ਚੀਜ਼ਾਂ। ਬਾਕੀ ਤੁਹਾਡਾ
ਭਗਵੰਤ ਮਾਨ ਸਰਕਾਰ ਦਾ ਕੋਈ ਆਇਆ ਇਹ ਸਰਕਾਰ ਕਿਸਾਨੀ ਪ੍ਰਤੀ ਕੋਈ?
ਵੀਰੇ ਸਰਕਾਰ ਤੁਹਾਨੂੰ ਪਤਾ ਹੀ ਹੈ, ਕੋਈ ਵੀ ਕਿਸੇ ਵੀ ਰਾਜ ਦੀ ਸਰਕਾਰ ਹੈ, ਸੈਂਟਰ ਦੇ ਪ੍ਰੈਸ਼ਰ 'ਚ ਹੀ ਹੁੰਦੀ ਆ।
ਹੂੰ
ਰਾਜਨੀਤੀ ਮੈਨੂੰ ਲੱਗਦਾ ਆਪਾਂ ਭਾਵੇਂ ਗੱਲ ਵੀ ਨਾ ਕਰੀਏ ਰਾਜਨੀਤੀ ਦਾ, ਤੁਹਾਨੂੰ ਪਤਾ ਹੀ ਹੈ ਕੀ ਚੱਲ ਰਿਹਾ ਹੈ ਨਾ, ਸਾਰੇ ਸਮਝਦਾਰ ਹੈ ਤੁਸੀਂ ਕਿ ਸੈਂਟਰ ਜਿਵੇਂ ਜਿਵੇਂ ਕਰੂਗਾ ਉਹਨਾਂ ਨੂੰ ਕਰਨਾ ਹੀ ਪੈਣਾ, ਚਾਹੇ ਉਹ ਮਜਬੂਰੀ ਹੈ। ਪਰ ਚਲੋ ਫਿਰ ਵੀ ਮੈਨੂੰ ਲੱਗਦਾ ਜਿਹੜੀ ਪੰਜਾਬ ਪੁਲਿਸ ਨੇ ਥੋੜ੍ਹਾ ਜਿਹਾ ਉਹ ਨਹੀਂ ਰੋਕਿਆ, ਉਹਦੇ ਲਈ ਧੰਨਵਾਦ ਹੈ ਇਹਨਾਂ ਦਾ ਵੀ। ਅਤੇ ਜਿਵੇਂ ਭਗਵੰਤ ਮਾਨ ਨੇ ਇੱਕ ਕਰੋੜ ਦੀ ਉਹਨੂੰ ਸੇਵਾ ਲਾਈ ਹੈ ਘਰੇ ਅਤੇ ਸਰਕਾਰੀ ਨੌਕਰੀ, ਉਹਦੇ ਲਈ ਬਹੁਤ ਬਹੁਤ ਧੰਨਵਾਦ ਹੈ।
ਹੂੰ
ਸਾਡੇ ਪੰਜਾਬ ਦੇ ਨੌਜਵਾਨਾਂ 'ਤੇ ਗੌਰ ਹੋ ਰਹੀ, ਇਹ ਗੱਲ ਦੀ ਸਹੀ ਗੱਲ ਹੈ।
ਹੂੰ
ਅਗਲੇ ਨੇ ਚਲੋ ਲਾਇਆ, ਜਿਹੜੀ ਦੇਖੋ ਲੱਖ ਬੰਦਾ ਗਲਤ ਹੋਵੇ, ਜਿਹੜੇ ਜਿੱਥੇ ਬੰਦੇ ਨੇ ਸਹੀ ਨਿਭਾਤਾ, ਅਗਲੇ ਨੇ ਉੱਥੇ ਸੇਵਾ ਦਿੱਤੀ ਹੈ, ਉਹਦੇ ਲਈ ਧੰਨਵਾਦ ਹੈ, ਹੈ ਨਾ। ਅਤੇ ਬਾਕੀ ਸਾਨੂੰ ਇਹ ਸਾਡੀ ਇਹੀ ਬੇਨਤੀ ਹੈ ਕਿ ਉਹ ਉਹ ਵੀ ਸਾਡੇ ਨਾਲ ਸਹਿਯੋਗ ਦੇਣ ਜਿੰਨਾ ਜ਼ਿਆਦਾ ਹੋ ਸਕੇ, ਹੈ ਨਾ। ਅਤੇ ਬਾਕੀ ਵਾਹਿਗੁਰੂ ਜਿਵੇਂ ਜਿਵੇਂ ਚਲਾਊਗਾ ਉਵੇਂ ਉਵੇਂ ਚੱਲਾਂਗੇ, ਹੈ ਨਾ। ਸਿਆਣੇ ਜਿਵੇਂ ਜਿਵੇਂ ਸਾਡੇ ਹੁਕਮ ਦੇਣਗੇ ਅੱਗੇ ਅੱਗੇ, ਉਸ ਹਿਸਾਬ ਨਾਲ ਚੱਲੀ ਜਾਵਾਂਗੇ ਵੀਰੇ।
ਐਮ ਐਸ ਪੀ ਦਾ ਅਨਮੋਲ ਗਗਨਮਾਨ ਵੀ ਦੇਣ ਨੂੰ ਫਿਰਦੀ ਸੀ, ਪੰਜ ਮਿੰਟ 'ਚ ਐਮ ਐਸ ਪੀ ਦੇਵਾਂਗੇ, ਹੁਣ ਉਹ ਚੁੱਪ ਨੇ।
ਉਹੀ ਗੱਲ ਹੈ, ਹੁਣ ਚੁੱਪ ਬੋਲਣ ਕਿਹੜੇ ਮੂੰਹ ਨਾਲ ਉਹ, ਹੈ ਨਾ।
ਹੂੰ
ਪਹਿਲਾਂ ਇਹ ਮਤਲਬ ਇੰਨਾ ਝੂਠ ਨਹੀਂ ਬੋਲਣਾ ਚਾਹੀਦਾ, ਬਹੁਤ ਨਜਾਇਜ਼ ਗੱਲ ਕਹੀ।
ਹੂੰ
ਤਾਂ ਕਹਿੰਦੇ ਜੀ ਪੰਜ ਮਿੰਟ 'ਚ ਦੇ ਦਾਂਗੇ ਐਮ ਐਸ ਪੀ, ਹੁਣ ਤਾਂ ਦਿਖਦੇ ਨਹੀਂ ਉਹ, ਪੰਜ ਮਿੰਟ ਦੀ ਜਗ੍ਹਾ ਪੰਦਰਾਂ ਘੰਟੇ ਲੈ ਲੈਣ ਤਾਂ ਵੀ ਦੇ ਦੇਣ ਐਮ ਐਸ ਪੀ।
ਹੂੰ
ਉਹ ਚੀਜ਼ਾਂ ਰਾਜਨੀਤੀ ਕੁਛ ਹੋਰ ਚੀਜ਼ ਹੈ ਨਾ, ਰਾਜਨੀਤੀ ਦਾ ਇਹਦੇ ਨਾਲ ਬਹੁਤ ਦੂਰ ਹੈ। ਇੱਥੇ ਸਾਰੇ ਖੜ੍ਹੇ ਨੇ ਆਪਣੀਆਂ ਜ਼ਮੀਰਾਂ ਲਈ, ਹੱਕਾਂ ਲਈ ਸੱਚੇ ਬੰਦੇ ਖੜ੍ਹੇ ਨੇ। ਉੱਥੇ ਤਾਂ ਫਿਰ ਉਹ ਜਿਵੇਂ ਰਾਜਨੀਤੀ 'ਚ ਬੰਦਾ ਵੜ ਜਾਂਦਾ, ਝੂਠ ਸ਼ੁਰੂ ਹੋ ਜਾਂਦਾ ਸਾਰਾ ਹੀ। ਇਹ ਚੀਜ਼ਾਂ
ਜਿਵੇਂ ਜਿਵੇਂ ਆਪਾਂ ਨੇ ਮਤਲਬ ਸਾਰੇ ਨੌਜਵਾਨਾਂ ਨੇ ਵੋਟਾਂ ਪਾਈਆਂ ਸੀ ਅਤੇ ਆਸ ਪੂਰੀ ਸੀ, ਉਹ ਨੌ ਉਹ ਆਸ ਕਿਤੇ ਨਾ ਕਿਤੇ ਲੱਗਦਾ ਵੀ ਟੁੱਟ ਰਹੀ ਹੈ।
ਨਹੀਂ ਸੌ ਪਰਸੈਂਟ ਵੀਰੇ, ਉਹ ਤਾਂ ਫਰਕ ਪੈਂਦਾ ਹੀ ਹੈ, ਹੈ ਨਾ, ਹੈ ਨਾ।
ਹੂੰ
ਇਹ ਚੀਜ਼ਾਂ ਦਾ ਬਹੁਤ ਫਰਕ ਪੈਂਦਾ। ਆਸਾਂ ਬੰਦੇ ਨੂੰ ਸਾਰੇ ਨੂੰ ਐਂ ਲੱਗਦਾ ਸੀ ਜਿਵੇਂ ਹੁਣ ਪਿੱਛੇ ਵੀ ਥੋੜ੍ਹੇ ਤੁਹਾਨੂੰ ਸਾਰੇ ਕੁਛ ਪਤਾ ਹੀ ਹੈ ਕੀ ਕੀ ਚੱਲ ਰਿਹਾ, ਅਤੇ ਫਰਕ ਤਾਂ ਬਹੁਤ ਹੈ ਵੀਰੇ।
ਹੂੰ
ਪਹਿਲਾਂ ਕੁਛ ਹੋਰ ਹੁੰਦਾ, ਇਹ ਨਹੀਂ ਹਰੇਕ ਸਰਕਾਰ ਦਾ ਹੀ ਐਂ ਹੈ ਬਾਈ। ਅਸੀਂ ਇਹ ਨਹੀਂ ਕਹਿੰਦੇ ਕਿਸੇ ਦੇ ਨਾ ਸਾਨੂੰ ਫਰਕ ਹੈ, ਹੈ ਨਾ, ਕਿਸੇ ਦਾ ਨਾ ਆਪਾਂ ਨੂੰ ਕੋਈ ਲੈਣ ਦੇਣ ਐਡਾ ਵੀ ਆਪਾਂ ਇਹਨੂੰ ਵੋਟ ਪਾਉਣੀ। ਬਸ ਸਾਡਾ ਜਿਹੜਾ ਕਿਸਾਨਾਂ ਨਾਲ ਖੜੂਗਾ, ਪੰਜਾਬ ਦੀ ਗੱਲ ਕਰੂਗਾ, ਸਾਡੇ ਲਈ ਚੰਗਾ ਹੈ ਬਾਈ, ਸਿੱਧੀ।
ਹੂੰ ਵੋਟਾਂ ਤਾਂ ਅੱਗੇ ਵੀ ਆ ਰਹੀਆਂ ਨੇ, ਉਹਦੇ ਬਾਰੇ?
ਬਸ ਉਹਦੇ ਬਾਰੇ ਬਾਈ ਹੁਣ ਪੰਜਾਬ ਪਤਾ ਹੀ ਹੈ ਫਿਰ ਅੰਗੂਠਾ ਕਿੱਥੇ ਦੱਬਦੇ ਹੁੰਦੇ ਇਹ, ਬਸ ਲਾ ਦੇਣਗੇ ਮੰਜੀ ਆਪੇ ਹੀ।
ਹੂੰ ਅਤੇ ਇਹ ਨੌਜਵਾਨ ਨੇ ਮਤਲਬ ਪੰਜਾਬ ਦੀ ਅਤੇ ਕਿਸਾਨੀ ਦੀ ਹੱਕ ਦੀ ਗੱਲ ਕਰੀ ਹੈ। ਇਸੇ ਤਰ੍ਹਾਂ ਤੁਹਾਨੂੰ ਹੋਰ ਵੀ ਦਿਖਾਉਂਦੇ ਰਹਾਂਗੇ। ਧੰਨਵਾਦ।